brought to by silver pumps top quality or consistent performance ke liye sirf silver pumps naam yaad rakhna تے میں اینوں بھگوانت مان نوں کہنا چاہنا دیکھو نہ اسی تھوڑیے مطلب جو مرضی پٹرول کرنا جو کرنا کر لین تھوڑے رہ گئے ایک سال اودے بعد کی کرو گے جتنا انہوں نے گند پایا ਸਾڈی سکیورٹی پنجاب دی جنتا سموچہ کالیکل وکرم سنگھ لکھے دے نال تے اسی ڈٹ کے لڑائی لڑاں گے ਜੋ ਬੇਨਸਾਫੀ ਕਰਨੀ ਅਸੀਂ ਉਸ ਧੱਕੇ ਦੇ ਖਿਲਾਫ ਇਹ ਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਗੈਂਗੀ ਹਾਲਾਤ ਇਹਨਾਂ ਨੂੰ ਕੌਨਸਪੀਰੇਸੀ ਲੱਗਦੀ ਹੈ ਆ ਇੱਕ ਬਹੁਤ ਵੱਡੀ ਕੌਨਸਪੀਰੇਸੀ ਹੈ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਤੇ ਇਲੀਮੀਨੇਟ ਕਰ ਦੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਤੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਆ ਦੇਖੋ ਇੰਨੇ ਢੀਠ ਹੈ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹੜੇ ਪਾਰਟੀ ਦਾ ਪ੍ਰੈਜ਼ੀਡੈਂਟ ਹੈ ਮੈਂ ਤੇ ਉਸ ਬੰਦੇ ਤੇ ਐਕਸ ਜੀਪੀਸੀਐਮ ਐ ਅਟੈਕ ਕਰਾਦੇ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਈਐਸਸੀ ਤੇ ਥੋੜੇ ਗੋਥਮ ਕੋਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋਣ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਥੋਂ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਏ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੀ ਕੀ ਵਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਨਹੀਂ ਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰਈਏ ਤੇ ਨਾ ਅਸੀਂ ਡਰਨਾ ਅਰੇ ਸਾਲ ਲੱਗੇ ਇਹਦੇ ਬਾਅਦ ਪੰਜਾਬ ਨਹੀਂ ਹਿੰਦੁਸਤਾਨ ਨਹੀਂ ਲੰਬੜੇ ਜਿਹੜੀ ਆਮ ਆਦਮੀ ਪਾਰਟੀ ਹੈ ਉਹ ਕਿੰਨਾ ਉਹਦਾ ਨਿਸ਼ਾਨਾ ਕੱਲਾ ਕੇਜਰੀਵਾਲ ਤੇ ਉਹਨਾਂ ਦੇ ਦੂਜੇ ਜਿਹੜੇ ਸਾਥੀ ਹੈ ਕੇਜਰੀਵਾਲ ਦੇ ਉਹਨਾਂ ਨੂੰ ਪ੍ਰੋਟੈਕਟ ਕਰਨਾ ਹੈ ਦੇਖੋ ਕਿੰਨਾ ਵੱਡਾ ਡੇਂਜਰਸ ਗੇਮ ਖੇਡ ਰਹੀ ਹੈ ਤੁਹਾਨੂੰ ਗੱਲ ਹੀ ਪਤਾ ਲੱਗ ਜੂਗੀ ਜਿਹੜੇ ਮੇਰੇ ਤੇ ਹਮਲਾ ਹੋਇਆ ਐਸਪੀ ਸਿਕਿਉਰਿਟੀ ਜਿਹੜਾ ਸੀ ਉਹਨੂੰ ਅਸੀਂ ਦੱਸਿਆ ਕਿ ਆ ਬੰਦਾ ਹੈ ਪਰ ਉਹਨੇ ਕੁਛ ਨਹੀਂ ਕੀਤਾ ਉਹਦੇ ਬਾਅਦ ਉਹਦੇ ਕੇਸ ਨਹੀਂ ਕੀਤਾ ਕੇਸ ਵੀ ਇੰਨਾ ਕਮਜ਼ੋਰ ਕੀਤਾ ਬੇਲ ਦਵਾਈ ਉਹਦੇ ਬਾਅਦ ਤੁਸੀਂ ਦੇਖ ਲਓ ਅਪ ਇਹਨਾਂ ਦੇ ਅਫਸਰਾਂ ਤੋਂ ਹੀ ਸਾਡੇ ਲੀਡਰਾਂ ਤੇ ਉਹਨਾਂ ਨੇ ਧਮਕੀਆਂ ਦਿੱਤੀਆਂ ਤੇ ਕਿਉਂਕਿ ਵਿਕਰਮ ਸਿੰਘ ਮਜੀਠੀਆ ਹਰ ਰੋਜ਼ ਉਹਨਾਂ ਦੇ ਖਿਲਾਫ ਆਵਾਜ਼ ਸੌਂਦਾ ਹੈ ਉਹਨਾਂ ਦੀਆਂ ਕਮਜ਼ੋਰੀਆਂ ਦੱਸਦਾ ਹੈ ਉਹ ਸੋਚਦੇ ਕਿ ਅਸੀਂ ਡਰਾ ਲਾਂਗੇ ਅਸੀਂ ਉਹਨਾਂ ਨੂੰ ਸਿਕਿਉਰਿਟੀ ਵਿਟ੍ਰੋ ਕਰਾਂਗੇ ਇਹ ਤਾਂ ਘਟਿਆ ਪੋਲਿਟਿਕਸ ਹੋ ਨਹੀਂ ਸਕਦੀ ਜਿਹੜੀ ਆਮ ਆਦਮੀ ਪਾਰਟੀ ਕਰਨ ਲੱਗੀ ਐ ਉਹਨਾਂ ਨੂੰ ਪਤਾ ਨਹੀਂ ਜੇ ਸਿਕਿਉਰਿਟੀ ਵਿਟ੍ਰੋ ਕਰਨੇ ਕਾਲੀ ਦਲ ਦਊਗਾ ਸਿਕਿਉਰਿਟੀ ਬਿਕਰਮਬਜੀਤਿਆਂ ਨੂੰ ਉਹ ਕਹਿੰਦੇ ਵਿਟ੍ਰੋ ਨਹੀਂ ਕੀਤੀ ਘਟਾਈ ਗਈ ਐ ਯਾਰ 1 ਮਿੰਟ ਵਿਟ੍ਰੋ ਸਾਰੀ ਕਰ ਲਈ ਸੀ ਇਹਨਾਂ ਨੇ ਸਾਰੀ ਆਰਡਰ ਕਰਦੇ ਸੀ ਭਗਵੰਤ ਮਾਨ ਨੇ ਇੱਕ ਤਾਂ ਰਾਤ ਨੂੰ ਪੀ ਲੈਂਦਾ ਸ਼ਰਾਬ ਬਹੁਤ ਭਗਵੰਤ ਮਾਨ ਸ਼ਰਾਬ ਪੀ ਕੇ ਫਿਰ ਡੀਜੀਪੀ ਨੂੰ ਉਦੋਂ ਹੀ ਆਰਡਰ ਕਰਦਾ ਸਾਰੇ ਵਾਪਸ ਲੈ ਲਓ ਤੇ ਸਾਰੇ ਕੇ ਨਾਂ ਵਾਪਸ ਕਰ ਲੈ ਸਵੇਰੇ ਹੋਸ਼ ਆਇਆ ਪ੍ਰੈਸ਼ਰ ਪਿਆ ਅਸੀਂ ਸਾਰੇ ਬਿਆਨ ਦਿੱਤਾ ਤੇ ਮੈਂ ਇਹਨੂੰ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਦੇਖੋ ਨਾ ਅਸੀਂ ਤੁਹਾਡੀਆਂ ਜੋ ਮਰਜ਼ੀ ਵਿਡਰਾਅ ਕਰਨਾ ਜੋ ਕਰਨਾ ਕਰ ਲੈਣ ਤੁਹਾਡੇ ਰਹਿ ਗਏ ਇੱਕ ਸਾਲ ਉਹਦੇ ਬਾਅਦ ਕੀ ਕਰੋਗੇ ਤੁਸੀਂ ਜਿੰਨਾ ਇਹਨਾਂ ਨੇ ਗੰਦ ਪਾਇਆ ਸਾਡੀ ਸਿਕਿਉਰਿਟੀ ਪੰਜਾਬ ਦੀ ਜਨਤਾ ਹੈ ਸਮੂੱਚਾ ਕਾਲੀਦਲ ਵਿਕਰਮ ਸਿੰਘ ਮਜੀਠੀਏ ਦੇ ਨਾਲ ਹੈ ਤੇ ਅਸੀਂ ਡਟ ਕੇ ਲੜਾਈ ਲੜਾਂਗੇ ਜੋ ਬੇਇਨਸਾਫੀ ਕਰਨਗੇ ਅਸੀਂ ਉਸ ਧੱਕੇ ਦੇ ਖਿਲਾਫ ਇਹਦੇ ਖਿਲਾਫ ਲੱਗਾਂਗੇ ਤੇ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਜਿਹੇ ਜੀ ਹਾਲਾਤ ਇਹਨਾਂ ਨੇ ਬਣਾਤੀ ਹੈ ਅਸੀਂ ਹਰ ਹਰ ਚੀਜ਼ ਦੇਖਾਂਗੇ ਕਿਉਂਕਿ ਇਹਨਾਂ ਨੇ ਤੁਸੀਂ ਅੱਜ ਦੇਖ ਲਓ ਕੇਜਰੀਵਾਲ ਸਸੋਡਿਆ ਜੈਨ ਸਾਰੇ ਕਿੱਥੇ ਐ ਇੱਥੇ ਬੈਠੇ ਐ ਪੰਜਾਬ 'ਚ ਬੈਠੇ ਐ ਚਾਰ-ਚਾਰ ਮਿਨਿਸਟਰੀਆਂ ਦਿੱਤੀਆਂ ਇੱਕ-ਇੱਕ ਸਸੋਡਿਆ ਨੂੰ ਚਾਰ ਦਿੱਤੀਆਂ ਜੈਨ ਨੂੰ ਚਾਰ ਦਿੱਤੀਆਂ ਕੀ ਜਦੋਂ ਮੁੱਖ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਨਾ ਮੰਤਰੀ ਨੂੰ ਸੌਹ ਚੁਕਾਈ ਦੀ ਹੁੰਦੀ ਹੈ ਕੀ ਕਹਿੰਦੇ ਹੁੰਦੇ ਆ ਸੌਹ ਚ ਕਿ ਅਸੀਂ ਆਪਣੀਆਂ ਸਟੇਟ ਦੀਆਂ ਸੀਕਰੇਟਸ ਕਿਤੇ ਬਾਹਰ ਨਹੀਂ ਦੱਸਾਂਗੇ ਆ ਸੌਹ ਐ ਤੇ ਇਹਨਾਂ ਨੇ ਤੇ ਆਪਣੇ ਫੈਸਲੇ ਸਾਰੀ ਸਟੇਟ ਸੀਕਰਟ ਤੇ ਦਿੱਲੀ ਵਾਲਿਆਂ ਦੇਤੇ ਆ ਇਹਦੇ ਤੇ ਹੀ ਪਰਚਾ ਹੋ ਸਕਦਾ ਇਹਨਾਂ ਦਾ ਐਡਾ ਵੱਡਾ ਆ ਆ ਇੱਕ ਬਹੁਤ ਵੱਡੀ ਕੌਨਸਪਿਰੇਸੀ ਹੈ ਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਨੂੰ ਖਤਮ ਕਰਨ ਤੇ ਲਿਮੀਨੇਟ ਕਰੇ ਜੇ ਮੇਰੇ ਤੇ ਕਰਾ ਸਕਦੇ ਹਮਲਾ ਨੇ ਕਰਾ ਕੇ ਫਿਰ ਉਹਨਾਂ ਨੂੰ ਬਚਾਉਂਦੇ ਐ ਦੇਖੋ ਐਨੇ ਢੀਠ ਐ ਹੁਣ ਜਿਹੜੇ ਬੰਦੇ ਤੋਂ ਮੈਥੋਂ ਅਟੈਕ ਕਰਾਇਆ ਦੇਖੋ ਜਿਹਦੇ ਪਾਰਟੀ ਦਾ ਪ੍ਰੈਜ਼ੀਡੈਂਟ ਆ ਮੈਂ ਤੇ ਉਹ ਉਸ ਬੰਦੇ ਦੇ ਐਕਸ ਡਿਪਟੀ ਸੀਐਮ ਐ ਅਟੈਕ ਕਰਾਤੇ ਤੇ ਬੰਦੇ ਨੂੰ ਅਗਲੀ ਵਾਰ ਤੁਸੀਂ ਉਹਨੂੰ ਬੇਲ ਵੀ ਕਰਾ ਦਿਓ ਉਹਦਾ ਕੇਸ ਵੀ ਅਜਾ ਕੇਸ ਕੀਤਾ ਕਿ ਜੀ ਉੱਥੇ ਆਇਆ ਸੀ ਤੇ ਥੋੜੇ ਗੁੱਥਮ ਕੁਤੀ ਜੀ ਚੱਲ ਗਈ ਹਰ ਬੰਦੇ ਨੂੰ ਪਤਾ ਹੈ ਸਾਰੇ ਦੁਨੀਆਂ ਨੇ ਦੇਖਿਆ ਜੋ ਹੋਇਆ ਸੋ ਜਿਹੜਾ ਮੇਰਾ ਕਹਿੰਦੇ ਅੱਛਾ ਵੱਡੀ ਗੱਲ ਖੋੜ ਹੈ ਚਲਾਨ ਪੇਸ਼ ਕਰਤਾ ਜਿਹਦੇ ਤੇ ਗੋਲੀ ਚਲਾਈ ਮੈਨੂੰ ਸਟੇਟਮੈਂਟ ਨਹੀਂ ਪੁੱਛਣਾ ਏ ਪਹਿਲਾ ਹੋਣਾ 307 ਦਾ ਕੇਸ ਜਿੱਥੇ ਜਿਹੜੇ ਤੇ ਗੋਲੀ ਚਲਾਈ ਉਹਨੂੰ ਪੁੱਛਿਆ ਨਾ ਗਿਆ ਹੋਈ ਕਿ ਤੁਹਾਡੇ ਤੇ ਕਿਉਂ ਚਲਾਈ ਆ ਕਿਵੇਂ ਚਲਾਈ ਆ ਤੁਹਾਡੇ ਕੀ ਵਿਊ ਹੈ ਸਾਡੀ ਸਿਕਿਉਰਿਟੀ ਨੂੰ ਨਹੀਂ ਪੁੱਛਿਆ ਜਿਹੜੀ ਉੱਤੇ ਸੀ ਉਹਨਾਂ ਨੂੰ ਵੀ ਬਿਆਨ ਦਿੱਤੇ ਆਪਣੇ ਆਪ ਹੀ ਆਪਣੇ ਬਿਆਨ ਲਿਖ ਕੇ ਜਾਲੀ ਕਿਉਂਕਿ ਉਹਨੂੰ ਬਚਾਉਂਦੀ ਹੈ ਬੰਦਾ ਇਹਨਾਂ ਨੇ ਭੇਜਿਆ ਸੀ ਤੇ ਐਸ ਕਰਕੇ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲੈਣ ਨਾ ਅਸੀਂ ਡਰੀਏ ਤੇ ਨਾ ਅਸੀਂ ਡਰਨਾ ਆਹ ਸਾਲ ਰਹਿ ਗਿਆ ਇਹਦੇ ਬਾਅਦ ਆ ਪੰਜਾਬ ਤੇ ਨਹੀਂ ਹਿੰਦੁਸਤਾਨ ਚ ਵੀ ਲੰਬੜੇ ਝਾੜੂ